ਭਾਰਤ ਅੰਦਰ ਇਨਸਾਫ ਦਾ ਚੱਕਰ ਬੜੀ ਸਲੋ ਚੱਲਦਾ ਹੈ। ਜਦ ਗੱਲ ਘੱਟ ਗਿਣਤੀਆਂ ਦੀ ਹੁੰਦੀ ਹੈ, ਇਹ ਉਦੋਂ ਹੋਰ ਵੀ ਹੌਲੀ ਹੋ ਜਾਂਦਾ ਹੈ। ਗੱਲ ਜਦ ਸਿੱਖਾਂ ਤੇ ਆ ਜਾਂਦੀ ਹੈ ਤਾਂ ਇਹ ਮੌਲੇ ਬਲਦ ਦੀ ਚਾਲ ਤੋਂ ਵੀ ਘੱਟ ਤੁਰਦਾ। ਇਸ ਦੀ ਤਾਜ਼ਾ ਮਿਸਾਲ ਦੇਖਣ ਨੂੰ ਮਿਲੀ ਹੈ ਬੀਤੇ ਦਿਨੀਂ, ਜਦ ਸੱਜਣ ਕੁਮਾਰ ਨੂੰ 40 ਸਾਲਾਂ ਤੋਂ ਕਰੀਬ ਬਾਅਦ ਸਜ਼ਾ ਸੁਣਾਈ ਗਈ ਹੈ, ਉਮਰ ਕੈਦ ਦੀ ਉਹਨਾਂ ਨੂੰ ਸਜ਼ਾ ਸੁਣਾਈ ਗਈ। ਹਾਲਾਂਕਿ ਪੀੜਤ ਧਿਰ ਲਗਾਤਾਰ ਮੰਗ ਕਰ ਰਿਹਾ ਸੀ ਕਿ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਣੀ ਚਾਹੀਦੀ ਹੈ ਤੇ ਸਿੱਖ ਸਮਾਜ ਵੀ ਇੱਕ ਆਵਾਜ਼ ਦੇ ਵਿੱਚ ਲਗਾਤਾਰ ਮੰਗ ਕਰ ਰਿਹਾ ਸੀ। ਪਰ ਇਸ ਦੌਰਾਨ ਜੋ ਵਕੀਲਾਂ ਨੇ ਸੰਘਰਸ਼ ਕੀਤਾ, ਜੋ ਪੀੜਤ ਪਰਿਵਾਰ ਨੇ ਸੰਘਰਸ਼ ਕੀਤਾ, ਉਹ ਪ੍ਰਸ਼ੰਸਾਯੋਗ ਹੈ, ਉਸ ਅੱਗੇ ਸਿਰ ਝੁਕਦਾ, ਕਿਉਂਕਿ ਉਸ ਪਰਿਵਾਰ ਦੇ ਲਈ ਸਿਰਫ ਅਦਾਲਤ ਦੇ ਵਿੱਚ ਸੱਜਣ ਕੁਮਾਰ ਦੇ ਵਿਰੁੱਧ ਕੇਸ ਨਹੀਂ ਲੜ ਰਹੇ ਸੀ, ਉਹ ਇੱਕ ਪੂਰੇ ਸਿਸਟਮ ਦੇ ਅਗੇਂਸਟ ਕੇਸ ਲੜ ਰਹੇ ਸੀ, ਕਿਉਂਕਿ ਬਹੁਤ ਸਾਰੇ ਪੈਸਿਆਂ ਦੀ ਆਫਰ ਵੀ ਹੋਈ ਹੋਵੇਗੀ। ਦੂਜੇ ਪਾਸੇ ਜਿਹੜਾ ਤੰਤਰ ਸੀ, ਉਸ ਵੱਲੋਂ ਪੂਰਾ ਜ਼ੋਰ ਲਾਇਆ ਗਿਆ ਹੋਵੇਗਾ ਕਿ ਇਹ ਕੇਸ ਕਿਸੇ ਤਰੀਕੇ ਦੇ ਰਫਾ ਦਫਾ ਹੋ ਜਾਵੇ। ਪਰ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਵਕੀਲ ਨੇ ਜਾਂ ਜਿਹੜਾ ਪੀੜਤ ਧਿਰ ਆ, ਉਹ ਲਗਾਤਾਰ ਲੱਗਿਆ ਰਿਹਾ। ਹਾਲਾਂਕਿ ਇਸ ਦੌਰਾਨ ਪੀੜਤ ਧਿਰ ਦੀ ਜੋ ਤਕਲੀਫ ਹੈ, ਉਸ ਨੂੰ ਕਿਸੇ ਵੀ ਤਰੀਕੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਇਸ ਸਜ਼ਾ ਤੋਂ ਬਾਅਦ ਕੁਝ ਰਾਹਤ ਉਹਨਾਂ ਨੂੰ ਜ਼ਰੂਰ ਮਿਲੀ ਹੋਵੇਗੀ। ਦੂਜੇ ਪਾਸੇ ਕਿਹਾ ਜਾ ਰਿਹਾ ਕਿ ਜਿਹੜੀ ਕਾਂਗਰਸ ਪਾਰਟੀ ਹੈ, ਉਹਨੇ ਬੜੀ ਬੇਰਹਿਮੀ ਦੇ ਨਾਲ, ਬਹੁਤ ਸਾਰੇ ਕਮਿਸ਼ਨ ਨੇ ਜਿਹੜੇ ਇਹ ਦਾਅਵਾ ਕਰਦੇ ਨੇ ਕਿ ਕਾਂਗਰਸ ਪਾਰਟੀ ਨੇ ਲਗਾਤਾਰ ਇਸ ਮਾਮਲੇ ਦੇ ਵਿੱਚ ਬਹੁਤ ਸਾਰਿਆਂ ਨੂੰ, ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਤੇ ਦੂਜੇ ਪਾਸੇ ਜਦ ਕਾਂਗਰਸ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਬਣਦੇ ਨੇ ਤੇ ਉਹ ਮਾਫੀ ਮੰਗਦੇ ਨੇ। ਤੁਸੀਂ ਦੇਖੋ, ਕਮਾਲ ਦੀ ਗੱਲ ਇਹ ਹੈ ਕਿ ਸਿੱਖਾਂ ਦੀ ਨਸਲਕੁਸ਼ੀ ਹੋਈ ਤੇ ਜਦ ਸਿੱਖ ਪ੍ਰਧਾਨ ਮੰਤਰੀ ਬਣਦਾ ਤੇ ਉਦੋਂ ਉਹਨਾਂ ਤੋਂ ਮਾਫੀ ਮੰਗਵਾਈ ਜਾਂਦੀ ਹੈ ਜਾਂ ਉਹਨਾਂ ਨੇ ਮਾਫੀ ਮੰਗੀ, ਤੇ ਨਾਲ ਦੀ ਨਾਲ ਜਿਹੜਾ ਉਹਨਾਂ ਦਾ ਕਾਂਗਰਸ ਪਾਰਟੀ ਦੇ ਨਾਲ ਮੋਹ ਸੀ, ਉਹ ਵੀ ਤੁਹਾਨੂੰ ਯਾਦ ਹੋਵੇਗਾ, ਜਦ ਉਹਨਾਂ ਨੇ ਕਿਹਾ ਸੀ ਕਿ ਜੋ ਬੀਤੇ ਦੇ ਵਿੱਚ ਹੋ ਗਿਆ ਤੇ ਉਸ ਨੂੰ ਕਿਸੇ ਵੀ ਤਰੀਕੇ ਦੇ ਨਾਲ ਬਦਲਿਆ ਨਹੀਂ ਜਾ ਸਕਦਾ। ਤੇ ਰਾਜੀਵ ਗਾਂਧੀ ਹੋਰਾਂ ਦਾ ਬਿਆਨ ਵੀ ਤੁਹਾਨੂੰ ਯਾਦ ਹੋਵੇਗਾ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਜਦ ਕੁਝ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਹਿੱਲਦੀ ਹੈ। ਤੇ ਇਹ ਕਮਿਸ਼ਨਾਂ ਨੇ ਇੱਥੋਂ ਤੱਕ ਦਾਅਵਾ ਕੀਤਾ ਕਿ ਇਕੱਲੇ ਦਿੱਲੀ ਦੇ ਵਿੱਚ 4000 ਸਿੱਖਾਂ ਨੂੰ ਮਾਰਿਆ ਗਿਆ ਸੀ ਤੇ ਇਸ ਦੇ ਵਿੱਚ ਕਾਂਗਰਸੀ ਆਗੂ, ਕਾਂਗਰਸੀ ਕਾਰਕੁਨ ਤੋਂ ਇਲਾਵਾ ਜਿਹੜਾ ਪੁਲਿਸ ਹੈ ਤੇ ਪੂਰੀ ਸਰਕਾਰੀ ਤੰਤਰ ਹੈ ਜਿਹੜਾ ਲੱਗਿਆ ਹੋਇਆ ਸੀ, ਤੇ ਭਾੜੇ ਦੇ ਲੋਕ ਵੀ ਲਿਆਂਦੇ ਗਏ ਸੀ ਤੇ ਜਿਨ੍ਹਾਂ ਦੇ ਕੋਲ ਖਤਰਨਾਕ ਹਥਿਆਰਾਂ ਦੇ ਨਾਲ ਨਾਲ ਜਿਹੜਾ ਜਲਣਸ਼ੀਲ ਪਦਾਰਥ ਸੀ ਚਿੱਟੇ ਦੇ, ਉਹ ਵੀ ਲਿਆਂਦੇ ਗਏ ਸੀ। ਚਿੱਟਾ ਜਲਣਸ਼ੀਲ ਇੱਕ ਪਦਾਰਥ ਸੀ ਜਿਨ੍ਹਾਂ ਦੇ ਨਾਲ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਇਸ ਤੋਂ ਇਲਾਵਾ ਇਹ ਵੀ ਕਮਿਸ਼ਨ ਦੇ ਵਿੱਚ ਦਾਅਵਾ ਕੀਤਾ ਜਾਂਦਾ ਕਿ ਜਿਹੜੇ ਲੋਕ ਭਾੜੇ ਦੇ ਲੋਕ ਲਿਆਂਦੇ ਗਏ ਸੀ ਮਾਰਨ ਦੇ ਲਈ, ਉਹਨਾਂ ਦੇ ਕੋਲ ਜਿਹੜੀ ਵੋਟਰ ਸੂਚੀ ਵੀ ਸ਼ਾਮਿਲ ਸੀ, ਤਾਂ ਜੋ ਉਹ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੀਆਂ ਸਿੱਖਾਂ ਦੀ ਪਹਿਚਾਣ ਕਰਕੇ ਉਹਨਾਂ ਨੂੰ ਮਾਰ ਸਕੇ। ਇਸ ਤਰੀਕੇ ਦੇ ਨਾਲ ਪੂਰਾ ਤੰਤਰ ਹੈ ਜਿਹੜਾ ਉਹ ਲੱਗਿਆ ਹੋਇਆ ਸੀ। ਇਸ ਨਸਲਕੁਸ਼ੀ ਦੇ ਵਿੱਚ ਇੰਨੇ ਸਾਲ ਬੀਤ ਜਾਣ ਦੇ ਬਾਵਜੂਦ ਵੀ ਬਹੁਤ ਸਾਰੇ ਮੀਡੀਆ ਅਦਾਰਿਆਂ ਵੱਲੋਂ, ਬਹੁਤ ਸਾਰੇ ਅਖਬਾਰਾਂ ਵੱਲੋਂ ਅੱਜ ਤੱਕ ਇਹ ਲਿਖਿਆ ਜਾਂਦਾ ਕਿ ਸਿੱਖ ਵਿਰੋਧੀ ਦੰਗੇ ਹੋਏ, ਜਦਕਿ ਦੰਗਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਦੰਗਿਆਂ ਦੇ ਵਿੱਚ ਦੋ ਧਿਰਾਂ ਆਹਮੋ ਸਾਹਮਣੇ ਹੁੰਦੀਆਂ ਨੇ, ਪਰ ਜਦ ਇੱਕ ਧਿਰ ਦਾ ਹੀ ਨੁਕਸਾਨ ਹੁੰਦਾ ਤਾਂ ਨਸਲਕੁਸ਼ੀ ਦਾ ਉਸ ਨੂੰ ਨਾਂ ਦਿੱਤਾ ਜਾਂਦਾ। ਤੇ ਇਸ ਤਰੀਕੇ ਦੇ ਨਾਲ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਦੇਸ਼ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਇੱਕ ਚੀਜ਼ ਜ਼ਰੂਰ ਇਸ ਚੀਜ਼ ਤੋਂ ਸਪਸ਼ਟ ਹੋਈ ਹੈ ਕਿ ਜਿਹੜੇ ਹੁਕਮਰਾਨ ਰਹੇ ਨੇ, ਜਿਨ੍ਹਾਂ ਨੇ ਹਿੰਦੁਸਤਾਨ ਤੇ ਰਾਜ ਕੀਤਾ, ਉਹਨਾਂ ਦੇ ਲਈ ਸਿੱਖ ਕਿੱਡੀ ਕੁ ਚੀਜ਼ ਨੇ, ਕਿਵੇਂ ਦੇ ਮਾਹੌਲ ਦੇ ਵਿੱਚ ਸਿੱਖ ਰਹਿ ਰਹੇ ਨੇ, ਜਦ ਕਿ ਲਗਾਤਾਰ ਸਿੱਖ ਪੀੜਤ ਧਿਰ ਹੋਣ ਦੇ ਬਾਵਜੂਦ ਇਹ ਮੰਗ ਕਰ ਰਹੀ ਸੀ ਕਿ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਇਸ ਸਭ ਦੇ ਬਾਵਜੂਦ ਬਹੁਤ ਸਾਰੇ ਹੋਰ ਲੀਡਰ ਨੇ, ਕਮਲਨਾਥ ਵਰਗੇ ਨੇ, ਜਿਨ੍ਹਾਂ ਦੇ ਉੱਤੇ ਕਦੇ ਕਾਰਵਾਈ ਸ਼ੁਰੂ ਹੋ ਜਾਂਦੀ ਹੈ, ਕਦੇ ਕਾਰਵਾਈ ਬੰਦ ਹੋ ਜਾਂਦੀ ਹੈ। ਐਚ.ਐਲ. ਭਗਤ ਨੇ, ਜਿਨ੍ਹਾਂ ਦੇ ਉੱਤੇ ਵੀ ਜਿਹੜਾ 2005 ਦੇ ਵਿੱਚ ਉਹਨਾਂ ਦੀ ਹਾਲਾਂਕਿ ਮੌਤ ਹੋਈ, ਪਰ ਭਗਤ ਤੇ ਇਸ ਮਾਮਲੇ ਦੇ ਵਿੱਚ ਕਾਰਵਾਈ ਨਹੀਂ ਕੀਤੀ ਗਈ। ਹੋਰ ਜਿਹੜੇ ਵੱਡੇ ਜਿਹੜੇ ਕਾਂਗਰਸੀ ਨੇ, ਉਹ ਵੀ ਮੰਨੇ ਜਾਂਦੇ ਨੇ। ਪਰ ਇੱਕ ਗੱਲ ਬਿਲਕੁਲ ਸਪਸ਼ਟ ਹੈ, ਦੂਜੇ ਪਾਸੇ ਬੀਜੇਪੀ ਇਸ ਨੂੰ ਆਪਣੀ ਪਾਰਟੀ ਦੇ ਨਾਲ ਜੋੜ ਕੇ ਦੇਖੀ ਜਾ ਰਹੀ ਹੈ। ਬੀਜੇਪੀ ਦੇ ਪੱਖ ਦੇ ਵਿੱਚ ਇੰਨਾ ਕੁ ਜ਼ਰੂਰ ਜਾਂਦਾ ਹੈ ਕਿ ਜਦ ਦੇਸ਼ ਦੇ ਵਿੱਚ ਬੀਜੇਪੀ ਦੀ ਸਰਕਾਰ ਬਣਦੀ ਹੈ ਤਾਂ ਦੁਬਾਰਾ ਇਹਨਾਂ ਕੇਸਾਂ ਨੂੰ ਖੋਲ੍ਹਿਆ ਗਿਆ ਤੇ ਹੁਣ ਸਜ਼ਾਵਾਂ ਹੋ ਰਹੀਆਂ ਨੇ, ਇੰਨੀ ਕੁ ਗੱਲ ਜ਼ਰੂਰ ਹੈ। ਪਰ ਬੀਜੇਪੀ ਲਗਾਤਾਰ ਆਪਣੀ ਪਿੱਠ ਥਪਥਪਾ ਰਹੀ ਹੈ ਕਿ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਾਂ ਗ੍ਰਹਿ ਮੰਤਰੀ ਨੇ, ਉਹਨਾਂ ਦੇ ਕਾਰਨ ਇਹ ਸਭ ਕੁਝ ਵਾਪਰ ਚੁੱਕਿਆ। ਪਰ ਇੱਕ ਚੀਜ਼ ਸਮਝਣ ਵਾਲੀ ਹੈ ਕਿ ਕੋਈ ਵੀ ਵੇਲਾ ਰਿਹਾ ਹੋਵੇ, ਭਾਵੇਂ ਉਹ ਮੁਗਲ ਰਾਜ ਰਿਹਾ ਹੋਵੇ ਜਾਂ ਫਿਰ ਅੰਗਰੇਜ਼ ਰਿਹਾ ਹੋਵੇ ਜਾਂ ਫਿਰ ਹੁਣ ਜਦ ਦੇਸ਼ ਆਜ਼ਾਦ ਹੋਇਆ ਉਦੋਂ ਦੀਆਂ ਸਰਕਾਰਾਂ ਰਹੀਆਂ ਹੋਣ, ਤਾਂ ਹਰ ਇੱਕ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਪੰਜਾਬ ਨੂੰ ਟਾਰਗੇਟ ਕੀਤਾ, ਸਿੱਖਾਂ ਨੂੰ ਟਾਰਗੇਟ ਕੀਤਾ। ਅੰਗਰੇਜ਼ਾਂ ਨੇ ਆਪਣੇ ਤਰੀਕੇ ਦੇ ਨਾਲ ਜਿਹੜਾ ਮਸਲਣ ਦੀ ਕੋਸ਼ਿਸ਼ ਕੀਤੀ ਸਿੱਖਾਂ ਨੂੰ, ਤੇ ਉਸ ਤੋਂ ਪਹਿਲਾਂ ਮੁਸਲਿਮ ਰਾਜ ਰਿਹਾ ਤਾਂ ਮੁਸਲਿਮ ਨੇ ਆਪਣੇ ਤਰੀਕੇ ਦੇ ਨਾਲ ਤੇ ਕਾਂਗਰਸ ਨੇ ਆਪਣੇ ਤਰੀਕੇ ਨਾਲ। ਤੇ ਬੀਜੇਪੀ ਤੇ ਹੁਣ ਇਹ ਵੀ ਇਲਜ਼ਾਮ ਲੱਗਦੇ ਨੇ ਕਿ ਬੀਜੇਪੀ ਇਹਨਾਂ ਤੋਂ ਸਭ ਤੋਂ ਅਲੱਗ ਜਿਹੜਾ ਕੰਮ ਕਰਦੀ ਹੈ ਤੇ ਉਹ ਸਿੱਧੇ ਰੂਪ ਦੇ ਵਿੱਚ ਅਲੱਗ-ਅਲੱਗ ਥਾਵਾਂ ਨੇ ਜਿਹੜੀਆਂ ਧਾਰਮਿਕ ਸਥਾਨ ਨੇ, ਉਹਨਾਂ ਉੱਤੇ ਕਬਜ਼ਾ ਕਰਦੀ ਹੈ। ਲਗਾਤਾਰ ਅਕਾਲੀ ਦਲ ਜਾਂ ਉਹਨਾਂ ਦੇ ਵਿਰੋਧੀ ਨੇ ਬੀਜੇਪੀ ਤੇ ਇਲਜ਼ਾਮ ਲਾਉਂਦੇ ਨੇ, ਸੰਵਿਧਾਨ ਨੂੰ ਬਦਲਣ ਦਾ ਇਲਜ਼ਾਮ ਲਾਉਂਦੇ ਨੇ, ਜਾਂ ਫਿਰ ਸਿੱਖਾਂ ਦੀ ਦਿੱਲੀ ਕਮੇਟੀ ਹੋਵੇ ਉਸ ਉੱਤੇ ਕਬਜ਼ੇ ਦੀਆਂ ਗੱਲਾਂ, ਜਾਂ ਫਿਰ ਅਲੱਗ-ਅਲੱਗ ਥਾਵਾਂ ਤੇ, ਜਾਂ ਫਿਰ ਹਰਿਆਣਾ ਦੀ ਅਲੱਗ ਕਮੇਟੀ ਬਣਾਉਣੀ ਹੋਵੇ, ਤਾਂ ਇਸ ਤਰੀਕੇ ਦੇ ਇਲਜ਼ਾਮ ਬੀਜੇਪੀ ਤੇ ਵੀ ਲੱਗਦੇ ਰਹੇ ਨੇ। ਹਾਂ, ਇੰਨਾ ਜ਼ਰੂਰ ਹੈ ਕਿ ਬੀਜੇਪੀ ਦੀ ਸਰਕਾਰ ਦੇ ਵਿੱਚ ਇਹ ਸਭ ਕੁਝ ਵਾਪਰਿਆ, ਇੰਨਾ ਕੁ ਜ਼ਰੂਰ ਜਿਹੜਾ ਇੱਕ ਰਾਹਤ ਭਰੀ ਖਬਰ ਹੈ ਕਿ ਉਹਨਾਂ ਨੇ ਅਜਿਹਾ ਨਹੀਂ ਕੀਤਾ ਕਿ ਜਿਸ ਤਰੀਕੇ ਪਹਿਲਾਂ ਬਹੁਤ ਸਾਰੇ ਕਮਿਸ਼ਨ ਬਣਦੇ ਰਹੇ, ਆਉਂਦੇ ਰਹੇ, ਜਾਂਦੇ ਰਹੇ, ਕਮਿਸ਼ਨ ਤੇ ਕਮਿਸ਼ਨ ਬਣਦਾ ਰਿਹਾ, ਪਰ ਆਖਰਕਾਰ ਸੱਜਣ ਕੁਮਾਰ ਨੂੰ ਜਿਹੜੀ ਉਮਰ ਕੈਦ ਹੋਈ ਹੈ, ਉਹ ਕਿਤੇ ਨਾ ਕਿਤੇ ਜ਼ਰੂਰ ਥੋੜ੍ਹੀ ਬਹੁਤ ਰਾਹਤ ਹੈ। ਪਰ ਇੱਕ ਚੀਜ਼ ਜ਼ਰੂਰ ਸਪਸ਼ਟ ਹੈ ਕਿ ਕੋਈ ਵੀ ਸਰਕਾਰ ਰਹੀ ਹੋਵੇ, ਕਿਸੇ ਦਾ ਵੀ ਦਿੱਲੀ ਦਰਬਾਰ ਦੇ ਉੱਤੇ ਕਬਜ਼ਾ ਰਿਹਾ ਹੋਵੇ, ਉਹਨਾਂ ਨੇ ਹਮੇਸ਼ਾ ਸਿੱਖਾਂ ਨੂੰ ਤੇ ਪੰਜਾਬ ਨੂੰ ਟਾਰਗੇਟ ਕੀਤਾ ਤੇ ਆਪਣੇ ਤਰੀਕੇ ਦੇ ਨਾਲ ਕੀਤਾ। ਇੱਕ ਗੱਲ ਜ਼ਰੂਰ ਹੈ ਕਿ ਕਾਂਗਰਸ ਪਾਰਟੀ ਦੇ ਉੱਤੇ ਇਹ ਇਲਜ਼ਾਮ ਲੱਗਦੇ ਨੇ, ਜੋ ਕਾਂਗਰਸ ਨੇ ਕੀਤਾ ਉਹ ਸਰਾਸਰ ਗਲਤ ਕੀਤਾ, ਉਹ ਸਿੱਖਾਂ ਦੇ ਵਿਰੁੱਧ ਸੀ, ਇਨਸਾਨੀਅਤ ਦੇ ਵਿਰੁੱਧ ਸੀ। ਪਰ ਇੱਕ ਗੱਲ ਜ਼ਰੂਰ ਸਪਸ਼ਟ ਹੋ ਜਾਂਦੀ ਹੈ ਕਿ ਜਿਹੜੀ ਵੀ ਧਿਰ ਉੱਥੇ ਬੈਠਦੀ ਹੈ, ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਨੁਕਸਾਨ ਕੀਤਾ ਤੇ ਅੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਇਸੇ ਆਪਣੇ ਆਪਣੇ ਤਰੀਕੇ ਦੇ ਵਿੱਚ ਵੱਖੋ ਵੱਖਰੇ ਸਮੇਂ ਦੇ ਵਿੱਚ ਇਹ ਵਾਪਰਦਾ ਰਹੇਗਾ, ਜੇ ਆਪਣੇ ਅਧਿਕਾਰਾਂ ਪ੍ਰਤੀ ਸਿੱਖ ਸੁਚੇਤ ਨਹੀਂ ਹੁੰਦੇ।